Shiromani Gurdwara Prabandhak committee ਦੇ ਪ੍ਰਧਾਨ ਦੀ ਚੋਣ ਅਠਾਈ ਅਕਤੂਬਰ ਨੂੰ ਰੱਖ ਦਿੱਤੀ ਗਈ ਹੈ। ਅਠਾਈ ਅਕਤੂਬਰ ਨੂੰ ਇਜਲਾਸ ਸੱਦ ਲਿਆ ਗਿਆ ਔਰ ਉਸ ਦੇ ਨਾਲ ਹੀ ਇੱਕ ਵੱਖਰੀ ਚਰਚਾ ਸ਼ੁਰੂ ਹੋ ਗਈ ਹੈ ਕਿ ਕੀ ਬੀਬੀ ਜਗੀਰ ਕੌਰ ਨੂੰ ਭੇਜਿਆ ਗਿਆ ਨੋਟਿਸ ਇਸ ਤਰੀਕ ਦੇ ਨਾਲ ਜਾਂ ਇਸ ਇਵੈਂਟ ਦੇ ਨਾਲ ਤਾਂ ਨਹੀਂ ਜੁੜਿਆ ਹੋਇਆ। ਬੀਬੀ ਜਗੀਰ ਕੌਰ ਨੂੰ ਜਿਹੜਾ ਨੋਟਿਸ ਭੇਜਿਆ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ, ਕੀ ਉਹ ਇਸ ਕਰਕੇ ਤਾਂ ਨਹੀਂ ਭੇਜਿਆ ਗਿਆ ਕਿ ਕੀ ਬੀਬੀ ਜਗੀਰ ਕੌਰ ਨੂੰ ਪ੍ਰਧਾਨਗੀ ਤੋਂ ਪਾਸੇ ਰੱਖਿਆ ਜਾਵੇ, ਜਾਂ ਕਹਿ ਦਈਏ ਕਿ ਕੀ ਮੌਜੂਦਾ ਲੀਡਰਸ਼ਿਪ ਜਿਹੜੀ ਹੈ ਉਹ ਭਾਵੇਂ ਅਕਾਲੀ ਦਲ ਦੀ ਹੋਵੇ ਜਾਂ ਫਿਰ SGPC ਦੀ ਹੋਵੇ, ਕੀ ਇਸ ਗੱਲੋਂ ਘਬਰਾਈ ਹੋਈ ਹੈ ਕਿ ਕਿਤੇ ਬੀਬੀ ਜਗੀਰ ਕੌਰ ਜਿੱਤ ਨਾ ਜਾਣ, ਪ੍ਰਧਾਨ ਨਾ ਬਣ ਜਾਣ? ਇਹ ਆਪਣੇ ਆਪ 'ਚ ਬੜੇ ਵੱਡੇ ਸਵਾਲ ਖੜੇ ਹੋ ਰਹੇ ਆ। ਅਚਾਨਕ ਤਾਂ ਖੜੇ ਹੋਣੇ ਸ਼ੁਰੂ ਹੋ ਗਏ ਕਿਉਂਕਿ ਜਦੋਂ ਨੋਟਿਸ ਆਇਆ ਉਹਦੇ ਕੁਝ ਦਿਨ ਬਾਅਦ ਹੀ ਇਹ ਚਰਚਾ ਸ਼ੁਰੂ ਹੋ ਗਈ ਕਿ ਹੁਣ ਪ੍ਰਧਾਨ ਦੀ ਚੋਣ ਆਉਣ ਵਾਲੀ ਹੈ। ਸਾਲਾਨਾ ਇਜਲਾਸ ਹੈ, ਸਾਲਾਨਾ ਇਜਲਾਸ ਦੇ ਵਿੱਚ ਪ੍ਰਧਾਨ ਦੀ ਚੋਣ ਜਿਹੜੀ ਹੋਣੀ ਹੈ ਉਸ ਵਿੱਚ ਇਹ ਚਰਚਾ ਸ਼ੁਰੂ ਹੋ ਗਈ ਹੈ ਕਿ ਕੀ ਇਹਦਾ ਕਾਰਨ ਇਹੀ ਹੈ ਕਿ ਬੀਬੀ ਜਗੀਰ ਕੌਰ ਨੂੰ ਨੋਟਿਸ ਭੇਜਿਆ ਗਿਆ ਸੀ। ਹਾਲਾਂਕਿ ਉਸ ਵੇਲੇ ਜਦੋਂ ਨੋਟਿਸ ਭੇਜਿਆ ਗਿਆ ਤੇ ਉਦੋਂ ਇਹ ਚਰਚਾ ਸੁਖਬੀਰ ਬਾਦਲ ਦੇ ਨਾਲ ਜੋੜੀ ਜਾ ਰਹੀ ਸੀ। ਕਿਹਾ ਜਾ ਰਿਹਾ ਸੀ ਕਿ ਸੁਖਬੀਰ ਬਾਦਲ ਤਨਖਾਹੀਆ ਕਰਾਰ ਨੇ, ਹੋ ਸਕਦਾ ਹੈ ਤਾਂ ਕਰਕੇ ਇੱਕ ਸਿਆਸੀ ਦਾਅ ਪੇਚ ਖੇਡਿਆ ਗਿਆ ਹੋਵੇ। ਪਰ ਇੱਥੇ ਆਣ ਕੇ ਹੁਣ ਇੱਕ ਵੱਖਰਾ ਨੈਰੇਟਿਵ ਸਾਹਮਣੇ ਆ ਰਿਹਾ ਜਿਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਬੀਬੀ ਜਗੀਰ ਕੌਰ ਨੂੰ ਨੋਟਿਸ ਤਾਂ ਭੇਜਿਆ ਗਿਆ ਕਿਉਂਕਿ SGPC ਦੇ ਪ੍ਰਧਾਨ ਦੀ ਚੋਣ ਨਜ਼ਦੀਕ ਆ ਰਹੀ ਸੀ। ਹੁਣ ਅਸੀਂ ਸਿੱਧਾ ਪ੍ਰਮਾਣ ਨਹੀਂ ਦਿੰਦੇ, ਪ੍ਰਮਾਣਿਤਤਾ ਆਉਣ ਵਾਲੇ ਸਮੇਂ 'ਚ ਮਿਲ ਸਕਦੀ ਹੈ, ਕਿੰਨੀ ਕੁ ਸੱਚਾਈ ਹੈ ਇਸ ਤੱਥ ਦੇ ਵਿੱਚ ਆਉਂਦੇ ਸਮੇਂ 'ਚ ਪਤਾ ਲੱਗ ਸਕਦਾ ਹੈ। ਪਰ ਇਹ ਜੇ ਸੱਚ ਹੈ ਤੇ ਆਪਣੇ ਆਪ 'ਚ ਇੱਕ ਵੱਡਾ ਸਵਾਲ ਖੜਦਾ ਹੈ ਕਿ ਕੀ ਬੀਬੀ ਜਗੀਰ ਕੌਰ ਤੋਂ ਜਾਂ ਉਹਨਾਂ ਦੇ ਰਸੂਖ ਤੋਂ ਜਾਂ ਉਹਨਾਂ ਦੇ ਨਾਲ ਜਿਹੜੀ ਸਪੋਰਟ ਹੈ ਉਹਦੇ ਤੋਂ ਮੌਜੂਦਾ SGPC ਲੀਡਰਸ਼ਿਪ ਘਬਰਾਈ ਹੋਈ ਹੈ। ਸਵਾਲ ਖੜਦਾ ਹੈ ਕਿ ਕੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਬੀਬੀ ਜਗੀਰ ਕੌਰ ਤੋਂ ਘਬਰਾਇਆ ਪਿਆ? ਇਹ ਆਪਣੇ ਆਪ ਦੇ ਵਿੱਚ ਕੁਝ ਸਵਾਲ ਖੜੇ ਹੋ ਰਹੇ ਆ ਜਿਨ੍ਹਾਂ ਦੇ ਆਧਾਰ ਦੇ ਉੱਤੇ ਬੀਬੀ ਜਗੀਰ ਕੌਰ ਨੂੰ ਭੇਜੇ ਨੋਟਿਸ ਦਾ ਮਸਲਾ ਵਿਚਾਰਿਆ ਜਾ ਰਿਹਾ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਭੇਜਿਆ ਗਿਆ, ਉਹਦੇ ਤੇ ਸਵਾਲ ਚੁੱਕਣੇ ਤਾਂ ਬੇਸ਼ੱਕ ਚੰਗੀ ਗੱਲ ਨਹੀਂ ਹੈ, ਪਰ ਇਸ ਦੇ ਬਾਵਜੂਦ ਜਿਹੜੇ ਟੌਪਿਕ ਉਸ ਦੇ ਵਿੱਚ ਵਿਚਾਰੇ ਗਏ ਸੀ ਉਹ ਟੌਪਿਕ ਸੀ ਜਿਨ੍ਹਾਂ ਦੇ ਉੱਤੇ ਪਹਿਲਾਂ ਵੀ ਵਿਚਾਰ ਹੋ ਸਕਦਾ ਸੀਗਾ। ਇੰਨੇ ਸਾਲ ਰੁਕਣ ਦੀ ਕੀ ਲੋੜ ਪਈ? ਭਾਵੇਂ SGPC ਹੋਵੇ ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਬੜਾ ਲੰਮਾ ਸਮਾਂ ਉਡੀਕ ਉਡੀਕਿਆ ਗਿਆ, ਉਡੀਕ ਕੀਤੀ ਗਈ। ਔਰ ਉਸ ਤੋਂ ਬਾਅਦ ਜਦੋਂ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਹੁੰਦੇ ਆ, ਦੂਜੇ ਪਾਸੇ SGPC ਇਲੈਕਸ਼ਨਸ ਨਜ਼ਦੀਕ ਆ ਜਾਂਦੀਆਂ, SGPC ਦੀ ਪ੍ਰਧਾਨ ਦੀ ਇਲੈਕਸ਼ਨ ਨਜ਼ਦੀਕ ਆ ਜਾਂਦੀ ਹੈ, ਉਸ ਵੇਲੇ ਇਹ ਨੋਟਿਸ ਜਿਹੜਾ ਆ ਉਹ ਭੇਜਿਆ ਜਾਂਦਾ ਹੈ। ਇਸ ਕਰਕੇ ਸਵਾਲ ਖੜਨੇ ਤਾਂ ਵਾਜਬ ਨੇ, ਪਰ ਇਹਨਾਂ ਦਾ ਜਵਾਬ ਕਦੋਂ ਮਿਲੇਗਾ? ਗੱਲ ਇਹ ਹੈ ਕਿ ਜੋ ਕਿਆਸੇ ਖੜੇ ਹੋ ਰਹੇ ਨੇ ਇਹ ਸੱਚ ਨੇ ਜਾਂ ਮਹਿਜ਼ ਵਲਵਲੇ ਨੇ, ਇਹ ਆਉਂਦਾ ਸਮਾਂ ਦੱਸੇਗਾ। ਆਉਂਦੇ ਸਮੇਂ 'ਚ ਪ੍ਰਧਾਨਗੀ ਕਿੱਧਰ ਕਿਹੜੇ ਖੇਮੇ ਵੱਲ ਜਾਂਦੀ ਹੈ, ਇਹ ਆਪਣੇ ਆਪ 'ਚ ਵੱਡਾ ਸਵਾਲ ਖੜਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।